ਦੋਸਤੋ, ਸਤਿ ਸ਼੍ਰੀ ਅਕਾਲ। ਬੀਤੇ ਕਈ ਦਿਨਾਂ ਤੋਂ ਦਿਨੇ ਲੱਗਦੀ ਕੜਾਕੇ ਦੀ ਧੁੱਪ ਕਾਰਨ ਅਜਿਹਾ ਪ੍ਰਤੀਤ ਹੀ ਨਹੀਂ ਹੋ ਰਿਹਾ ਕਿ ਇਹ ਜਨਵਰੀ ਦੇ ਅਖੀਰ ਦੇ ਦਿਨ ਹਨ। ਧੁੱਪ ਦੇ ਕਾਰਨ ਜੋ ਦਿਨ ਸੁਹਾਵਣੇ ਹਨ ਅਤੇ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਜਿਵੇਂ ਇਹ ਮਾਰਚ ਦੇ ਦਿਨ ਹੋਣ, ਪਰੰਤੂ ਦਿਨੇ ਮੌਸਮ ਸਾਫ਼ ਰਹਿਣ ਅਤੇ ਪੱਛੋਂ ਦੀ ਹਵਾ ਵਗਣ ਕਾਰਨ ਬੀਤੇ ਕਈ ਦਿਨਾਂ ਤੋਂ ਜੋ ਕੋਰਾ ਪੈ ਰਿਹਾ ਹੈ। ਕੋਰਾ ਪੈਣ ਦਾ ਜੋ ਨੁਕਸਾਨ ਹੈ, ਉਹ ਸਬਜ਼ੀਆਂ, ਸਰ੍ਹੋਂ ਅਤੇ ਕੁਝ ਫਲਦਾਰ ਪੌਦਿਆਂ ਨੂੰ ਹੋਣਾ ਲਾਜ਼ਮੀ ਹੈ। ਇਹ ਕੋਰੇ ਪੈਣ ਦਾ ਹੀ ਅਸਰ ਹੈ ਕਿ ਬੀਤੇ ਕੁਝ ਦਿਨਾਂ ਤੱਕ ਜੋ ਰੁੱਖ ਹਰੇ ਭਰੇ ਸਨ, ਉਹਨਾਂ ਦੇ ਪੱਤਿਆਂ ਉੱਪਰ ਇਸ ਕੋਰੇ ਦਾ ਅਸਰ ਸਪਸ਼ਟ ਵਿਖਾਈ ਦੇਣ ਲੱਗ ਪਿਆ ਹੈ। ਬਰੀਕ ਪੱਤਿਆਂ ਵਾਲੇ ਜੋ ਗੁਲਮੋਹਰ ਵਰਗੇ ਰੁੱਖ ਸਨ, ਉਹਨਾਂ ਦੇ ਪੱਤੇ ਝੜ ਗਏ ਹਨ। ਨਿੰਮ, ਜਿਨ੍ਹਾਂ ਨੂੰ ਦੇਖ ਕੇ ਖੁਸ਼ੀ ਮਿਲਦੀ ਸੀ ਕਿ ਇਸ ਵਾਰ ਨਿੰਮ ਜੋ ਸਰਦੀ ਦੇ ਪ੍ਰਭਾਵ ਤੋਂ ਬਚ ਗਏ ਹਨ, ਕਿਉਂਕਿ ਉਸ ਪ੍ਰਕਾਰ ਦੀ ਸਰਦੀ ਹੀ ਨਹੀਂ ਪਈ ਸੀ, ਤਾਂ ਬੀਤੇ ਕੁਝ ਦਿਨਾਂ ਤੋਂ ਜੋ ਕੋਰਾ ਪਿਆ ਹੈ, ਉਸ ਦੇ ਨਾਲ ਨਿੰਮ ਦੇ ਪੱਤਿਆਂ ਨੇ ਵੀ ਮੱਚਣਾ ਸ਼ੁਰੂ ਕਰ ਦਿੱਤਾ ਹੈ। ਇਸ ਤਰ੍ਹਾਂ ਜੋ ਸ਼ਿਮਲਾ ਮਿਰਚ ਵਰਗੀਆਂ ਸਬਜ਼ੀਆਂ ਹਨ, ਜਿਨ੍ਹਾਂ ਨੂੰ ਕਿਸਾਨਾਂ ਨੇ ਇਹ ਵੇਖਦਿਆਂ ਹੋਇਆਂ ਉੱਪਰੋਂ ਨੰਗਾ ਕਰ ਦਿੱਤਾ ਸੀ, ਕਾਗਜ਼ ਵਗੈਰਾ ਹਟਾ ਦਿੱਤੇ ਸਨ ਕਿ ਹੁਣ ਜੋ ਸਰਦੀ ਲਗਭਗ ਜਾ ਚੁੱਕੀ ਹੈ ਅਤੇ ਜੋ ਕੋਰੇ ਆਦਿ ਕਾਰਨ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਵੇਗਾ, ਉਹਨਾਂ ਲਈ ਇਹ ਕੋਰਾ ਜੋ ਕਾਫੀ ਨੁਕਸਾਨਦੇਹ ਸਾਬਤ ਹੋਵੇਗਾ। ਤੇ ਨਾਲ ਦੀ ਨਾਲ ਜੋ ਬੇਰੀਆਂ ਵਰਗੇ ਫਲਦਾਰ ਪੌਦੇ ਹਨ, ਉਹਨਾਂ ਦੇ ਪੱਤਿਆਂ ਤੇ ਫਲ ਨੂੰ ਸਿੱਧਮ ਸਿੱਧਾ ਇਸ ਦਾ ਜੋ ਨੁਕਸਾਨ ਹੈ ਉਹ ਹੋਵੇਗਾ, ਕਿਉਂਕਿ ਜਿੱਥੇ ਬੇਰੀਆਂ ਦੇ ਪੱਤੇ ਇਸ ਦੇ ਕਾਰਨ ਸੁੱਕ ਕੇ ਝੜਨਗੇ, ਉੱਥੇ ਜੋ ਹੁਣ ਤੱਕ ਜੋ ਇਹਨਾਂ ਉੱਪਰ ਲੱਗੇ ਹੋਏ ਬੇਰਾਂ ਦਾ ਜੋ ਫਲ ਹੈ ਉਹ ਬੜਾ ਵਧੀਆ ਹੈ ਤੇ ਪੱਕਣ ਦੇ ਨੇੜੇ ਹੈ। ਜੇਕਰ ਇਹ ਕੋਰਾ ਇਸੇ ਤਰ੍ਹਾਂ ਪੈਂਦਾ ਗਿਆ ਤਾਂ ਜੋ ਬੇਰ ਇਸ ਦੀਆਂ ਟਾਹਣੀਆਂ ਨਾਲ ਲੱਗੇ ਹੋਏ ਨੇ, ਜੋ ਡੰਡੀ ਲੱਗੀ ਹੋਈ ਹੈ ਬੇਰਾਂ ਨੂੰ, ਤਾਂ ਉਹ ਸੁੱਕ ਜਾਵੇਗੀ ਤੇ ਉਹ ਸੁੱਕਣ ਦੇ ਨਾਲ ਜੋ ਬੇਰ ਦਾ ਸਵਾਦ ਹੈ ਉਹ ਖਰਾਬ ਹੋਵੇਗਾ ਤੇ ਨਾਲ ਦੀ ਨਾਲ ਬੇਰ ਬਦਰੰਗ ਹੋਣਗੇ ਤੇ ਕਾਫੀ ਹੱਦ ਤੱਕ ਬੇਰ ਝੜਨੇ ਵੀ ਸ਼ੁਰੂ ਹੋ ਜਾਂਦੇ ਹਨ।
ਤੇ ਅਜਿਹਾ ਹੋਣ ਕਾਰਨ ਕੋਰੇ ਤੋਂ ਬਚਾਵ ਜ਼ਰੂਰੀ ਹੈ। ਜਿੱਥੇ ਜੋ ਫਸਲਾਂ ਤੇ ਸਬਜ਼ੀਆਂ ਹਨ, ਉਹਨਾਂ ਨੂੰ ਬਚਾਉਣ ਦੇ ਲਈ ਇਹਨਾਂ ਨੂੰ ਪਾਣੀ ਲਗਾਇਆ ਜਾਣਾ ਜ਼ਰੂਰੀ ਹੈ। ਅਜਿਹਾ ਹੋਣ ਕਾਰਨ ਕੋਰੇ ਦਾ ਪ੍ਰਭਾਵ ਕਾਫੀ ਘੱਟ ਜਾਂਦਾ ਹੈ। ਉੱਥੇ ਜੋ ਫਲਦਾਰ ਪੌਦੇ ਹਨ, ਜਿਨ੍ਹਾਂ ਨੂੰ ਇਸ ਦੇ ਕਾਰਨ ਨੁਕਸਾਨ ਹੁੰਦਾ, ਜਿਸ ਤਰ੍ਹਾਂ ਬੇਰੀ ਹੈ, ਤਾਂ ਉਹਦੇ ਲਈ ਜੋ ਧੂਈ ਪਾ ਕੇ ਕੁਝ ਹੱਦ ਤੱਕ ਕੋਰੇ ਦੇ ਪ੍ਰਭਾਵ ਨੂੰ ਘਟਾਇਆ ਜਾ ਸਕਦਾ ਹੈ। ਸ਼ਾਮ ਨੂੰ ਜੋ ਇਹ ਫਲਦਾਰ ਦਰਖਤ ਹਨ, ਇਹਨਾਂ ਦੇ ਹੇਠਾਂ ਧੂਈ ਧੁਖਾ ਕੇ, ਜਿਸ ਦੀ ਉੱਚੀ ਲਾਟ ਨਾ ਹੋਵੇ, ਕਿਉਂਕਿ ਜੇਕਰ ਇਸ ਦੀ ਲਾਟ ਉੱਚੀ ਹੋਵੇਗੀ ਤਾਂ ਅਜਿਹਾ ਹੋਣ ਕਾਰਨ ਜੋ ਫਲਦਾਰ ਪੌਦੇ ਨੂੰ ਨੁਕਸਾਨ ਹੋਵੇਗਾ, ਉਸ ਦੇ ਪੱਤੇ ਮੱਚਣਗੇ। ਇਹ ਧੂਈ ਜੋ ਧੂੰਆਂ ਹੀ ਕੇਵਲ ਛੱਡਦੀ ਹੋਵੇ ਤਾਂ ਉਸ ਦੇ ਨਾਲ ਜੋ ਧੂੰਆਂ ਹੈ ਉਹ ਫਲਦਾਰ ਪੌਦਿਆਂ ਦੇ ਅੰਦਰ ਰੁਕ ਜਾਵੇਗਾ ਤੇ ਜੋ ਰਾਤ ਨੂੰ ਪੈਣ ਵਾਲੇ ਕੋਰੇ ਦੇ ਪ੍ਰਭਾਵ ਨੂੰ ਕਾਫੀ ਹੱਦ ਤੱਕ ਘਟਾਵੇਗਾ। ਬੇਰੀਆਂ ਦੇ ਨਾਲ ਨਾਲ ਅਮਰੂਦ ਵਗੈਰਾ ਜੋ ਫਲਦਾਰ ਪੌਦੇ ਹਨ, ਉਹਨਾਂ ਨੂੰ ਵੀ ਇਸ ਤਰ੍ਹਾਂ ਧੂਣੀ ਕਰਕੇ ਕਾਫੀ ਹੱਦ ਤੱਕ ਜੋ ਕੋਰੇ ਦੇ ਪ੍ਰਭਾਵ ਤੋਂ ਬਚਾਇਆ ਜਾ ਸਕਦਾ ਹੈ ਜਾਂ ਉਸ ਦੇ ਪ੍ਰਭਾਵ ਨੂੰ ਘਟਾਇਆ ਜਾ ਸਕਦਾ ਹੈ। ਜਿੱਥੇ ਥੋੜ੍ਹੇ ਰੁੱਖਾਂ ਦੇ ਜੋ ਫਲਦਾਰ ਰੁੱਖ ਹਨ, ਉਹਨਾਂ ਦੇ ਹੇਠਾਂ ਧੂਈ ਪਾਈ ਜਾ ਸਕਦੀ ਹੈ, ਉੱਥੇ ਜੋ ਜ਼ਿਆਦਾ ਰੁੱਖ ਹਨ ਤਾਂ ਉਹਨਾਂ ਦੀ ਉਸ ਦਿਸ਼ਾ ਦੇ ਵਿੱਚ ਧੂਈ ਪਾਈ ਜਾ ਸਕਦੀ ਹੈ ਜਿਸ ਦਿਸ਼ਾ ਦੇ ਵੱਲੋਂ ਹਵਾ ਚੱਲਦੀ ਹੋਵੇ, ਕਿਉਂਕਿ ਜੋ ਹਵਾ ਨਾਲ ਧੂੰਆਂ ਦੂਰ ਤੱਕ ਜਿਹੜੇ ਕਾਫੀ ਰੁੱਖ ਹਨ ਉਹਨਾਂ ਦੇ ਵਿੱਚ ਚਲਾ ਜਾਵੇਗਾ, ਉਹਨਾਂ ਦੇ ਵਿੱਚ ਠਹਿਰ ਜਾਵੇਗਾ। ਅਜਿਹਾ ਹੋਣ ਨਾਲ ਜੋ ਰਾਤ ਨੂੰ ਪੈਣ ਵਾਲਾ ਉੱਪਰੋਂ ਕੋਰਾ ਹੈ, ਉਸ ਤੋਂ ਪੌਦਿਆਂ ਦੀ ਤੇ ਉਹਨਾਂ ਦੇ ਜੋ ਫਲ ਹਨ ਉਹਨਾਂ ਦੀ ਸੁਰੱਖਿਆ ਕਰਨ ਦੇ ਵਿੱਚ ਕੁਝ ਹੱਦ ਤੱਕ ਮਦਦ ਕਰੇਗਾ। ਤੇ ਇਹ ਜੋ ਤਜਰਬਾ ਹੈ ਬਾਗਬਾਨਾਂ ਦੁਆਰਾ ਬੀਤੇ ਕਾਫੀ ਸਮੇਂ ਤੋਂ ਅਜਮਾਇਆ ਜਾ ਰਿਹਾ ਹੈ, ਕੀਤਾ ਜਾ ਰਿਹਾ ਹੈ। ਤਾਂ ਜਦੋਂ ਮੈਂ ਛੋਟਾ ਹੁੰਦਾ ਸੀ, ਸਾਡੇ ਗੁਆਂਢ ਖੇਤ ਦੇ ਗੁਆਂਢ ਦੇ ਵਿੱਚ ਜੋ ਬਾਗ ਹੁੰਦਾ ਸੀ ਤਾਂ ਉਸ ਦਾ ਜੋ ਮਾਲਕ ਸੀ ਉਹ ਇਸੇ ਤਰ੍ਹਾਂ ਹੀ ਕਰਦਾ ਸੀ। ਬਹੁਤ ਬਹੁਤ।